ਰਾਏਕੋਟ ਹਲਕੇ ਵਿੱਚ ਬਿਜਲੀ ਸਪਲਾਈ ਨੂੰ ਹੋਰ ਬਿਹਤਰ ਕਰਨ ਲਈ ਅੱਜ ਵਿਧਾਇਕ ਠੇਕੇਦਾਰ ਹਾਕਮ ਸਿੰਘ ਵੱਲੋਂ ਬਿਜਲੀ ਨਵੀਨੀਕਰਨ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਰਾਏਕੋਟ ਮਿਊਨਿਸਪਲ ਪਾਰਕ ਨਜ਼ਦੀਕ ਇੱਕ ਸਮਾਗਮ ਦੌਰਾਨ ਹਲਕਾ ਵਿਧਾਇਕ ਠੇਕੇਦਾਰ ਹਾਕਮ ਸਿੰਘ ਨੇ ਰਿਬਨ ਕੱਟ ਕੇ ਇਨ੍ਹਾਂ ਕਾਰਜਾਂ ਦੀ ਆਰੰਭਤਾ ਕੀਤੀ ਹੈ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਹਲਕਾ ਰਾਏਕੋਟ ਦੇ ਲੋਕਾਂ ਨੂੰ ਬਿਹਤਰੀਨ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਲਈ ਵਚਨਬੱਧ ਨੇ, ਜਿਸ ਤਹਿਤ ਅੱਜ ਬਿਜਲੀ ਦੇ ਬੁਨਿਆਦੀ ਢਾਂਚੇ ਦੀ ਉਸਾਰੀ ਲਈ ਨਵੀਨੀਕਰਨ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨਾਲ ਰਾਏਕੋਟ ਸ਼ਹਿਰ ਦੇ ਪਿੰਡਾਂ ਤੇ ਬਿਜਲੀ ਸਪਲਾਈ ਸੰਬੰਧੀ ਪੇਸ਼ ਆ ਰਹੀਆਂ ਸਮੱਸਿਆ ਤੋਂ ਨਿਜਾਤ ਮਿਲੇਗੀ। ਉੱਥੇ ਹੀ ਹਲਕੇ ਦੇ ਬਾਕੀ ਰਹਿੰਦੇ ਕੰਮਾਂ ਅਧੀਨ ਸ਼ਹਿਰਾਂ ਦੀਆਂ ਸੜਕਾਂ ਤੇ ਬਕਾਇਆ ਸੀਵਰੇਜ ਪਾਉਣ ਦੇ ਕੰਮ ਦਾ ਟੈਂਡਰ ਵੀ ਹੋ ਚੁੱਕਾ ਹੈ ਅਤੇ ਇਹ ਕੰਮ ਜਲਦੀ ਸ਼ੁਰੂ ਹੋ ਜਾਣਗੇ। ਇਸ ਮੌਕੇ ਐਕਸੀਅਨ ਪਾਵਰਕਾਮ ਕੁਲਵੰਤ ਸਿੰਘ ਨੇ ਦੱਸਿਆ ਕਿ ਇਸ ਨਵੇਂ ਪ੍ਰੋਜੈਕਟ ਤਹਿਤ ਜਿੱਥੇ ਰਾਏਕੋਟ ਦੇ ਬਿਜਲੀ ਗ੍ਰਿਡ ਤੋਂ ਸ਼ਹਿਰ ਵਿੱਚ ਇੱਕ ਗਿਆਰਾਂ ਕੇਵੀ ਨਵੀਂ ਬਿਜਲੀ ਸਪਲਾਈ ਵਾਲੀ ਲਾਈਨ ਕੱਢੀ ਜਾ ਰਹੀ ਹੈ, ਉੱਥੇ ਹੀ ਬਿਜਲੀ ਬੁਨਿਆਦੀ ਢਾਂਚੇ ਤੇ ਨਵੀਨੀਕਰਨ ਦਾ ਕੰਮ ਵੀ ਕਰਵਾਇਆ ਜਾਵੇਗਾ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ।
ਹਾਂਜੀ ਐਮਐਲਏ ਸਾਹਿਬ, ਜੋ ਅੱਜ ਉਦਘਾਟਨ ਕੀਤਾ, ਕੀ ਕਹਿਣਾ ਤੁਹਾਡਾ?
ਇਹ ਜਿਹੜਾ ਜੀ ਅੱਜ ਉਦਘਾਟਨ ਕਰਿਆ ਵਾ, ਇਹਦੇ ਵਿੱਚ ਜਿਹੜੇ ਗੌਰਮੈਂਟ ਵੱਲੋਂ ਪੰਦਰਾਂ ਕਰੋੜ ਵੀਹ ਲੱਖ ਰੁਪਈਆ ਜਿਹੜਾ ਸਾਡੇ ਹਲਕੇ ਨੂੰ ਜਿਹੜਾ ਦਿੱਤਾ ਵਾ, ਉਹਦੇ ਵਿੱਚ ਸ਼ਹਿਰ ਦੇ ਜਿਹੜੇ ਵੀ ਕੋਈ ਛੋਟੇ ਟਰਾਂਸਫਾਰਮਰ ਆ, ਵੱਡੇ ਕਰ ਸਕਦੇ ਆ, ਕੋਈ ਤਾਰਾਂ ਨੇ ਜਿਹੜੀਆਂ ਨੇ ਉਹ ਆਪਾਂ ਨਵੀਆਂ ਵੀ ਪਾ ਸਕਦੇ ਆ, ਖੰਭੇ ਨਵੇਂ ਆ ਉਹ ਵੀ ਲਾ ਸਕਦੇ ਆ। ਜਿੱਥੇ ਕੋਈ ਨਵਾਂ ਟਰਾਂਸਫਾਰਮਰ ਰੱਖਣਾ ਉਹ ਵੀ ਰੱਖਿਆ ਜਾ ਸਕਦਾ, ਜਾਂ ਕੋਈ ਛੋਟੇ ਤੋਂ ਵੱਡਾ ਟਰਾਂਸਫਾਰਮਰ ਕਰਨਾ ਉਹ ਵੀ ਹੋ ਸਕਦਾ। ਇਹਦੇ ਨਾਲ ਜਿਹੜੀ ਸ਼ਹਿਰ ਨੂੰ ਅੱਜ ਬਿਜਲੀ ਦੀ ਸਮੱਸਿਆ ਉਹ ਸਾਰੀ ਹੱਲ ਹੋ ਜਾਊਗੀ। ਕੋਈ ਵੀ ਜਿਹੜੀ ਲੋਕਾਂ ਨੂੰ ਸਮੱਸਿਆ ਬਿਜਲੀ ਦੀ ਪ੍ਰੋਬਲਮ ਆ ਕੋਈ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਸਾਡੇ ਕਿਸੇ ਵੀ ਮੁਹੱਲਿਆਂ ਦੇ ਵਿੱਚ, ਉਹਨੂੰ ਪੱਕੇ ਤੌਰ 'ਤੇ ਅਸੀਂ ਹੱਲ ਕਰ ਦਿਆਂਗੇ। ਇਹ ਸਾਡੇ ਭਗਵੰਤ ਮਾਨ ਜੀ ਵੱਲੋਂ, ਸਾਡੀ ਸਰਕਾਰ ਵੱਲੋਂ ਸਾਰੇ ਅਸੀਂ ਸਹੂਲਤ ਦੇ ਤੌਰ 'ਤੇ ਅਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹਾਂ, ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ।
ਜਿਹੜੇ ਹੋਰ ਬਾਕੀ ਦੇ ਲੋੜੀਂਦੇ ਕੰਮਾਂ ਬਾਰੇ ਕੀ ਪ੍ਰੋਗਰਾਮ ਲਿਖਿਆ ਗਿਆ?
ਜਿਹੜੇ ਹੋਰ ਵੀ ਕੰਮ ਨੇ ਸ਼ਹਿਰ ਦੇ, ਕੋਈ ਸੜਕਾਂ ਦੇ ਜਾਂ ਕੋਈ ਹੋਰ ਸੀਵਰੇਜ ਆ, ਉਹਦੇ ਵਾਸਤੇ ਵੀ ਅਸੀਂ ਉਹ ਸੜਕਾਂ ਦੇ ਟੈਂਡਰ ਵੀ ਹੋ ਚੁੱਕੇ ਆ, ਕਈ ਨਵੀਆਂ ਸੜਕਾਂ ਦੇ ਆ, ਜੌਲਾਂ ਰੋਡ ਸੜਕ ਦਾ ਹੋ ਗਿਆ, ਸ਼ਮਸ਼ਾਨ ਘਾਟ ਵਾਲੀ ਦਾ ਹੋ ਗਿਆ, ਕਈ ਸੜਕਾਂ ਦੇ ਟੈਂਡਰ ਹੋ ਗਿਆ ਤੇ ਆ ਬਾਰਿਸ਼ ਕਰਕੇ ਉਹ ਕੰਮ ਚੱਲ ਪੈਣੇ ਆ ਇੱਕ ਦੋ ਦਿਨਾਂ 'ਚ। ਬਾਕੀ ਮੇਰੇ ਖਿਆਲ ਹੋਰ ਵੀ ਸਾਡੇ ਹਲਕੇ ਦੇ ਵਿੱਚ ਵੀ ਜਿਹੜੇ ਪੱਚੀ ਸੜਕਾਂ ਜਿਹੜੀਆਂ ਪੱਚੀ ਪੈਂਤੀ ਸੜਕਾਂ ਆਈਆਂ ਨੇ, ਉਹ ਵੀ ਅਸੀਂ ਉਹ ਸੜਕਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਮੇਰੇ ਖਿਆਲ ਆ, ਤੇ ਅਸੀਂ ਰੋਜ਼ ਉਹਨਾਂ ਨੂੰ ਵੀ ਚੈੱਕ ਕਰਨ ਜਾਂਦੇ ਹਾਂ ਤੇ ਜਲਦੀ ਹੀ ਉਹ ਸੜਕਾਂ ਜਿਹੜੀਆਂ ਪੱਚੀ ਸੜਕਾਂ ਉਹ ਵੀ ਨਵੀਆਂ ਬਣ ਜਾਣਗੀਆਂ।
ਹਾਂਜੀ ਐਕਸੀਅਨ ਸਾਹਿਬ, ਜੋ ਅੱਜ ਇਹ ਬਿਜਲੀ ਦਾ ਉਦਘਾਟਨ ਕ- ਕੀਤਾ ਗਿਆ, ਕੀ ਇਹਦਾ ਪ੍ਰੋਜੈਕਟ ਆ, ਕੀ ਲਾਗਤ ਆ, ਕੀ ਕੀ ਪ੍ਰੋਗਰਾਮ ਵਿੱਚ ਕੀਤਾ ਜਾਣਾ?
ਇਹ ਸਾਡੇ ਨਾ ਇੱਕ ਛਿਆਹਠ ਕੇ ਬਿਜਲੀ ਘਰ ਰਾਏਕੋਟ ਤੋਂ ਨਵੀਂ ਲਾਈਨ ਚੱਲਦੀ ਹੈ। ਨਵੀਂ ਲਾਈਨ ਕਮੇਟੀ ਗੇਟ ਗਿਆਰਾਂ ਕੇ ਵੀ ਦਾ ਉਦਘਾਟਨ ਕੀਤਾ ਗਿਆ। ਪਹਿਲਾਂ ਸਾਡੀ ਇੱਕ ਲਾਈਨ ਸਿਟੀ ਰਾਏਕੋਟ ਚੱਲਦੀ ਸੀ, ਉਹ ਓਵਰਲੋਡ ਸੀਗੀ। ਓਵਰਲੋਡ ਕਰਕੇ ਨਵਾਂ ਪੁੱਟ ਇਹ ਨਵੀਂ ਲਾਈਨ ਬੈਨੀਫਿਟ ਕੀਤੀ, ਨਵੀਂ ਲਾਈਨ ਕੱਢੀ ਗਈ ਹੈ ਜੀ। ਉਸ ਤੋਂ ਇਲਾਵਾ ਹੋਰ ਬਹੁਤ ਬਿਜਲੀ ਢਾਂਚੇ ਦੇ ਨਵੀਨੀਕਰਨ ਅਤੇ ਵਾਧੇ ਦੇ ਵਾਸਤੇ ਪੰਦਰਾਂ ਪੁਆਇੰਟ ਵੀਹ ਲੱਖ ਦੇ ਪੰਦਰਾਂ ਪੰਦਰਾਂ ਕਰੋੜ ਵੀਹ ਲੱਖ ਦੇ ਕੰਮ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਹੈ।
ਇਹਦੇ ਨਾਲ ਸ਼ਹਿਰ ਵਾਸੀਆਂ ਨੂੰ ਕਿੰਨੀ ਕੁ ਬੈਨੀਫਿਟ ਹੋਊਗੀ ਬਿਜਲੀ ਦੇ ਪੱਖੋਂ?
ਸ਼ਹਿਰ 'ਚ ਆਪਣੇ ਜਿੰਨੇ ਵੀ ਕੇਬਲਾਂ ਖਰਾਬ ਹੈਗੀਆਂ ਜਾਂ ਪੋਲ ਕੋਈ ਕੋਈ ਡੈਮੇਜ ਹੈਗੀ ਆ ਜਾਂ ਪੁਰਾਣੇ ਛੋਟੇ ਪੋਲ ਆ, ਵੱਡੇ ਕਰਾਂਗੇ। ਜਿਵੇਂ ਕੋਈ ਕੇਬਲਾਂ ਕਿਤੇ ਕੇਬਲ ਛੋਟੀ ਪਾਈ ਹੋਈ ਹੈ ਤੇ ਵੱਡੀ ਕੇਬਲ ਐਜ਼ ਪਰ ਲੋਡ ਦੇ ਅਕੋਰਡਿੰਗ ਸਾਰੀ ਕੇਬਲਾਂ ਚੇਂਜ ਕੀਤੀਆਂ ਜਾਣਗੀਆਂ। ਜੇ ਟਰਾਂਸਫਾਰਮਰ ਛੋਟੇ ਹੈਗੇ, ਟਰਾਂਸਫਾਰਮਰ ਵੱਡੇ ਕੀਤੇ ਜਾਣਗੇ, ਜਿਸ ਨਾਲ ਬਿਜਲੀ ਢੰਗ ਬਿਜਲੀ ਦਾ ਬਹੁਤ ਸੁਧਾਰ ਹੋਏਗਾ ਸ਼ਹਿਰ ਦੇ ਵਿੱਚ।
ਠੀਕ ਹੈ।